ਇਹ ਖਬਰ ਬਸ ਚੰਦ।
ਨੇੜੇ ਤੇੜੇ ਆਪਣੇ ਗੰਗਾ ਨਗਰ ਹੈ ਤੇ ਇਹ ਸਾਨੂੰ ਇੱਕ ਵਾਰ ਮੈਂ ਗਿਆ ਸੀ ਜਲੰਧਰ, ਉੱਤੇ ਕੰਸੈਪਟ ਚੰਗੀ ਲੱਗੀ ਤੇ ਮੈਨੂੰ ਲੱਗਿਆ ਯਾਰ ਆਪਣੇ ਸ਼ਹਿਰ ਦੇ ਲੋਕ ਵੀ ਆਨੰਦ ਮਾਣਨ ਇਹਦਾ।
ਮੈਨੂੰ ਐਂ ਲੱਗ ਰਿਹਾ ਕਿ ਅਹ, ਤੁਸੀਂ ਸਮੁੰਦਰ 'ਚ ਕਰੂਜ਼ 'ਚ ਜਾ ਰਹੇ ਹੈਗੇ ਆ, ਵਿੱਚ ਜਿੱਥੇ ਤੁਹਾਨੂੰ ਵੀ ਸੜਕਾਂ ਛੁੜਕਾਂ ਨਹੀਂ ਦੇ ਉੱਪਰੋਂ ਦਿਸਦਾ ਸਾਰਾ ਕੁਝ। ਹੁਣ ਰਾਤ ਦਾ ਵੇਲਾ ਹੈ, ਤੁਹਾਨੂੰ ਸਾਹਮਣੇ ਐਂ ਲੱਗ ਰਿਹਾ ਜਿਵੇਂ ਸਮੁੰਦਰ ਹੈਗਾ।
ਪੈਰ ਰੱਖਣ ਲਈ ਬੜਾ ਵਧੀਆ ਹੈਗਾ ਤੇ ਬੈਲਟ ਸਿਸਟਮ ਹੈਗਾ ਜਿਹੜਾ, ਇਹ ਬਹੁਤ ਸਟਰੋਂਗ ਬੈਲਟ ਸਿਸਟਮ ਹੈ, ਟੋਟਲੀ ਬੰਨਿਆ ਹੋਇਆ ਹੈਗਾ ਤੇ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ। ਸਾਹਿਬ, ਆਪਣੇ ਹੁਣ ਸ਼ਹਿਰਾਂ 'ਚ ਹਵਾਈ ਜਹਾਜ਼ ਤਾਂ ਆ ਨਹੀਂ ਸਕਦੇ ਗੇ, ਤਾਂ ਕਿ ਛੋਟਾ ਜਿਹਾ ਹਵਾਈ ਜਹਾਜ਼ ਟਾਈਪ ਫੀਲਿੰਗ ਹੀ ਲੈ ਲਓ। ਆ ਦੇਖੋ, ਇਹਨਾਂ ਇਹ ਜਿਹੜੀਆਂ ਇਹਨਾਂ ਦਾ ਸੇਫਟੀ ਸਿਸਟਮ ਹੈ, ਇੱਕ ਤਾਂ ਜੇ ਪਲੇਟਫਾਰਮ ਦੀ ਅਸੀਂ ਗੱਲ ਕਰੀਏ ਤਾਂ ਪਲੇਟਫਾਰਮ ਇਟਸੈਲਫ ਹੀ ਬਹੁਤ ਜ਼ਿਆਦਾ ਸਟੀਲ ਸਟਰਕਚਰ ਹੈਗਾ ਜ਼ਰਾ। ਸਰ, ਵਾ ਦੇਖੋ ਜੀ, ਆਪਣਾ ਸੈਂਟਰਲ ਏਰੀਆ ਹੈਗਾ, ਹੀਟਿੰਗ ਸਿਸਟਮ ਹੈਗਾ ਇਹਦੇ ਅੰਦਰ ਤੇ ਇਲੈਕਟ੍ਰੋਨਿਕ ਹੀਟਿੰਗ ਸਿਸਟਮ ਹੈ, ਜਿਵੇਂ ਹਵਾਈ ਜਹਾਜ਼ ਦੇ ਵਿੱਚ ਹੁੰਦਾ ਹੈ। ਉਹਦੇ ਵਿੱਚ ਖਾਣਾ ਲੱਗ ਜਾਂਦਾ ਹੈ ਤੇ ਗਰਮ ਗਰਮ ਸਾਰਿਆਂ ਨੂੰ ਪਰੋਸਿਆ ਜਾਂਦਾ ਜੀ। ਬੜਾ ਵਧੀਆ ਸਿਸਟਮ ਹੈ ਇਹਦਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਮੈਂ Faridkot ਦੇ ਵਿੱਚ, ਜਿਹਨੂੰ ਕੈਨੇਡਾ ਕਿਹਾ ਜਾਂਦਾ, ਪੈਲੀਕੌਨ ਪਲਾਜ਼ਾ 'ਚ ਇਸ ਵੇਲੇ ਤੇ ਧਰਤੀ ਤੋਂ ਲਗਭਗ ਨੱਬੇ ਫੁੱਟ ਉੱਪਰ ਆ ਇਹ ਪ੍ਰੋਜੈਕਟ ਲਿਆਂਦਾ ਗਿਆ। ਇਹ ਪੰਜਾਬ ਦਾ ਪਹਿਲਾ ਪ੍ਰੋਜੈਕਟ ਆ, ਇਸ ਏਰੀਏ ਦੇ ਵਿੱਚ ਪਹਿਲਾ ਪ੍ਰੋਜੈਕਟ ਆ ਕਿ ਤੁਸੀਂ ਖਾਣਾ ਖਾਣ ਲਈ ਹਵਾ ਦੇ ਵਿੱਚ ਆ ਸਕਦੇ ਹੋ, ਸਮੁੰਦਰ ਵਾਲੀ ਫੀਲਿੰਗ ਲੈ ਸਕਦੇ ਹੋ, ਹਿਮਾਚਲ ਦੇ ਪਹਾੜਾਂ ਵਾਲੀ ਫੀਲਿੰਗ ਲੈ। ਮੈਨੂੰ ਤਾਂ ਠੰਡ ਲੱਗਣ ਲੱਗ ਗਈ ਜੇ ਮੈਂ ਉੱਪਰ ਬੈਠਾ ਨੱਬੇ ਫੁੱਟ, ਔਰ ਬੜੀ ਠੰਡੀ ਹਵਾ ਆ ਰਹੀ ਆ। ਇਸ ਪ੍ਰੋਜੈਕਟ ਨੂੰ ਚਲਾਉਣ ਵਾਲੇ ਡਾਕਟਰ ਸੰਜੀਵ ਗੋਇਲ ਸਾਡੇ ਨਾਲ ਨੇ, ਜਸਵੰਤ ਜੱਸ ਐਡਵੋਕੇਟ ਤੇ ਪੱਤਰਕਾਰ ਸਾਡੇ ਨਾਲ ਨੇ, ਗੱਲਬਾਤ ਕਰਨਗੇ। ਉਹਨਾਂ ਦੀ ਗੱਲਬਾਤ ਰਿਕਾਰਡ ਕਰਦੇ ਹਾਂ ਤੇ ਤੁਹਾਨੂੰ ਸੁਣਾਉਣੇ ਆ ਕਿ ਇਸ ਜਿਹੜੀ Air dining ਆ, ਜਿਹੜਾ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਇਸ ਦਾ ਕਿੰਨਾ ਕੁ ਆਨੰਦ ਆਉਣਾ, ਕਿੰਨੇ ਬੰਦੇ ਜਾ ਸਕਦੇ ਆ, ਕੀ ਟਿਕਟਿੰਗ ਆ, ਕੀ ਟਾਈਮਿੰਗ ਆ, ਸਾਰਾ ਕੁਝ ਤੁਹਾਨੂੰ ਦੱਸਦੇ ਆ।
ਹਾਲੀ ਸਾਹਿਬ, ਇਹ Air dining ਹੈਗਾ ਹੈ। ਇਹਦੇ ਵਿੱਚ ਇਹ Air dining restaurant ਹੈਗਾ ਇੱਕ, ਤੇ ਇਹ ਕ੍ਰੇਨ ਦੀ ਮਦਦ ਨਾਲ ਇਹਨੂੰ ਉੱਪਰ ਲੈ ਕੇ ਜਾਂਦੇ ਆ ਤਕਰੀਬਨ ਸੌ ਫੁੱਟ ਦੀ ਉਚਾਈ ਤੇ, ਤੇ ਉੱਥੇ ਸਾਡੇ ਜਿਹੜੇ ਗੈਸਟ ਹੈਗੇ ਆ ਸਾਰੇ ਉੱਪਰ ਹਵਾ 'ਚ ਜਾ ਕੇ ਖਾਣੇ ਦਾ ਆਨੰਦ ਮਾਣਦੇ ਆ।
ਇਹ ਕਿੱਥੋਂ ਕਾਢ ਕੱਢੀ, ਕਿਵੇਂ ਸੋਚਿਆ ਇਹ ਵੀ ਇਹ ਕੀਤਾ ਜਾਵੇ?
ਹਾਲੀ ਸਾਹਿਬ, ਆਪਣੇ ਹੁਣ ਸ਼ਹਿਰਾਂ 'ਚ ਹਵਾਈ ਜਹਾਜ਼ ਤਾਂ ਆ ਨਹੀਂ ਸਕਦੇ ਗੇ, ਤਾਂ ਕਿ ਛੋਟਾ ਜਿਹਾ ਹਵਾਈ ਜਹਾਜ਼ ਟਾਈਪ ਫੀਲਿੰਗ ਹੀ ਲੈ ਲਓ।
ਪੰਜਾਬ 'ਚ ਹੋਰ ਕਿੱਥੇ ਇਸ ਤਰ੍ਹਾਂ ਦੀ?
ਹਾਲੀ ਸਾਹਿਬ, ਅ, ਆਪਣੇ ਪੰਜਾਬ 'ਚ ਜਲੰਧਰ ਇਹ ਸਭ ਤੋਂ ਪਹਿਲਾਂ ਲੱਗਿਆ ਸੀਗਾ, ਉਸ ਤੋਂ ਬਾਅਦ ਨੇੜੇ ਤੇੜੇ ਆਪਣੇ ਗੰਗਾ ਨਗਰ ਹੈ। ਤੇ ਇਹ ਸਾਨੂੰ ਇੱਕ ਵਾਰ ਮੈਂ ਗਿਆ ਸੀ ਜਲੰਧਰ, ਉੱਤੇ ਕੰਸੈਪਟ ਚੰਗੀ ਲੱਗੀ ਤੇ ਮੈਨੂੰ ਲੱਗਿਆ ਯਾਰ ਆਪਣੇ ਸ਼ਹਿਰ ਦੇ ਲੋਕ ਵੀ ਆਨੰਦ ਮਾਣਨ ਇਹਦਾ।
ਕੀ ਇਹਦਾ ਖਰਚ, ਬੁਕਿੰਗ ਦਾ ਕੀ ਹਿਸਾਬ ਕਿਤਾਬ ਆ ਜੇ ਆਉਣਾ ਚਾਹਵੇ?
ਇਹਦੇ ਬੜੇ ਜੈਨੂਅਨ ਜਿਹੇ ਰੇਟ ਰੱਖੇ ਆ, ਵਿਦ ਵੈਜ ਮੀਲ ਖਾਣਾ ਪ੍ਰੋਪਰ, ਜਿਹਦੇ ਵਿੱਚ ਚਾਰ ਪੰਜ ਸਬਜ਼ੀਆਂ ਹੁੰਦੀਆਂ, ਨਾਲ ਦੋ ਤਰ੍ਹਾਂ ਦੇ ਸਨੈਕਸ ਹੁੰਦੇ ਆ, ਸੂਪ ਵਗੈਰਾ ਹੁੰਦਾ ਹੈ, ਲੱਛਾ ਪਰੌਂਠਾ ਹੈ, ਹੋਰ ਹੈ, ਸਾਰਾ ਕੁਝ ਕਰਕੇ ਸਫੀਸ਼ੀਐਂਟ ਖਾਣਾ। ਉਹ ਆਪਣਾ ਵਿਦ ਰਾਈਡ ਉੱਪਰ ਪੈਂਤੀ ਚਾਲੀ ਮਿੰਟ ਉੱਪਰ ਜਾ ਕੇ ਸੌ ਫੁੱਟ ਦੀ ਉਚਾਈ ਤੇ ਸਾਢੇ ਸੱਤ ਸੌ ਰੁਪਇਆ ਰੇਟ ਰੱਖਿਆ ਵੈਜ ਖਾਣੇ ਦਾ ਤੇ ਸਾਢੇ ਨੌ ਸੌ ਰੁਪਇਆ ਰੱਖਿਆ ਗਿਆ ਨਾਨ ਵੈਜ ਖਾਣੇ ਦਾ। ਤੇ ਜੇ ਸਨੈਕਸ ਵਗੈਰਾ ਖਾਣੇ ਆ, ਕਈ ਵਾਰ ਖਾਣੇ ਦਾ ਟਾਈਮ ਨਹੀਂ ਹੁੰਦਾਗਾ ਲੰਚ ਡਿਨਰ ਦਾ, ਸ਼ਾਮ ਨੂੰ ਕਸਟਮਰ ਆ ਜਾਂਦੇ ਆ, ਤਾਂ ਉਹਨਾਂ ਲਈ ਪੰਜ ਸੌ ਰੁਪੀਸ ਰੱਖਿਆ, ਜਿਹਦੇ ਚ burger, pizza, cold drink, French fries ਵਗੈਰਾ ਇਹਨਾਂ ਚ ਕੋਈ ਬਾਈ ਚੁਆਇਸ ਹੁੰਦਾ ਹੈ।
ਇੱਥੇ ਸਰਵ ਕਰਨ ਦਾ ਕੀ ਪ੍ਰਬੰਧ ਕੀਤਾ ਗਿਆ?
ਸਰ ਆਹ ਦੇਖੋ ਜੀ, ਆਪਣਾ ਸੈਂਟਰਲ ਏਰੀਆ ਹੈਗਾ, ਹੀਟਿੰਗ ਸਿਸਟਮ ਹੈਗਾ ਇਹਦੇ ਅੰਦਰ ਤੇ ਇਲੈਕਟ੍ਰੋਨਿਕ ਹੀਟਿੰਗ ਸਿਸਟਮ ਹੈ, ਜਿਵੇਂ ਹਵਾਈ ਜਹਾਜ਼ ਦੇ ਵਿੱਚ ਹੁੰਦਾ ਹੈ, ਉਹਦੇ ਵਿੱਚ ਖਾਣਾ ਲੱਗ ਜਾਂਦਾ ਹੈ ਤੇ ਗਰਮ ਗਰਮ ਸਾਰਿਆਂ ਨੂੰ ਪਰੋਸਿਆ ਜਾਂਦਾ ਜੀ। ਬੜਾ ਵਧੀਆ ਸਿਸਟਮ ਹੈ ਇਹਦਾ। ਤੇ ਇਹਦੇ ਵਿੱਚ ਹੀ ਜਿਹੜੇ ਸਾਡੇ ਹੈਗੇ ਆ ਬੰਦੇ ਸਰਵ ਕਰਨ ਵਾਲੇ, ਇਹਦੇ ਵਿੱਚ ਆ ਜਾਂਦੇ ਆ। ਬਹੁਤ ਵੱਡਾ ਪਲੇਟਫਾਰਮ ਹੈਗਾ, ਉਹਦੇ ਵਿੱਚ ਆ ਕੇ ਚਾਰੇ ਪਾਸੇ ਸਰਵ ਕਰਦੇ ਆ, ਬੜਾ ਪ੍ਰੋਪਰ। ਹੁਣ ਤੁਸੀਂ ਦੇਖੋ, ਆਪਾਂ ਹਾਲੀ ਸਾਹਿਬ ਅੱਸੀ ਫੁੱਟ ਦੀ ਉਚਾਈ ਤੇ ਆ ਚੁੱਕੇ ਹੈ ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਿਆਗਾ।
ਡਾਕਟਰ ਸਾਹਿਬ, ਕਿੰਨੀ ਸਟਰੈਂਥ ਹੈਗੀ ਇੱਕ ਵੇਲੇ 'ਚ ਇੱਥੇ ਬੈਸ ਗੈਸਟ ਬੈਠ ਸਕਦੇ ਆ?
ਜੱਜ ਸਾਹਿਬ, ਇਹ ਆਪਣਾ ਇੱਕ ਵਾਰੀ ਸੋਲਾਂ ਜਣੇ ਇਹਦੇ ਚ ਆਉਂਦੇ ਆ, ਸੋਲਾਂ ਜਣਿਆਂ ਦੀ ਸੀਟ ਹੈਗੀ ਹੈ।
ਓਕੇ ਓਕੇ
ਵੀਹ ਦੇ ਵਿੱਚ ਵੀ ਕਰ ਸਕਦੇ ਹਾਂ ਜੇ ਕੋਈ ਪਰਸਨ ਵੱਧ ਜਾਂਦੇ ਆ, ਅੰਦਰ ਸਿਟਿੰਗ ਹੈਗੀ।
ਅੰਦਰ ਵੀ ਸਿਟਿੰਗ ਕਰ ਸਕਦੇ ਆ ਜੇ ਕੋਈ ਪਰਚਾਸ, ਕਈ ਵਾਰ ਕੋਈ ਫੈਮਿਲੀ ਆ ਜਾਂਦੀ ਹੈ ਬੱਚਿਆਂ ਵਾਸਤੇ ਹੈ ਜਾਂ ਹੋਰ ਹੈ ਕਿ ਨਹੀਂ, ਇਸ ਤੋਂ ਜ਼ਿਆਦਾ, ਕਿਉਂਕਿ ਬੱਚੇ ਤਾਂ ਇਹਦੇ ਦੇ ਅਲਾਊਡ ਹੀ ਨਹੀਂ ਗੇ।
ਬੱਚਿਆਂ ਵਾਸਤੇ।
ਚਾਰ ਫੁੱਟ ਤੋਂ ਘੱਟ ਸਾਈਜ਼ ਦੇ ਬੱਚੇ ਨਹੀਂ ਅਲਾਊਡ, ਹਾਰਟ ਪੇਸ਼ੈਂਟ ਹੈ ਉਹ ਵੀ ਅਲਾਊਡ ਨਹੀਂ ਹੈਗੇ, ਜਾਂ ਜਿਨ੍ਹਾਂ ਨੂੰ ਫੋਬੀਆ ਹੈ, ਉਚਾਈ ਤੋਂ ਫੋਬੀਆ ਹੈ, ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਵੀ ਤੁਸੀਂ ਨਾ ਆਓ।
ਓਕੇ
ਵੈਸੇ ਤਾਂ ਪਤਾ ਨਹੀਂ ਲੱਗਦਾ ਬਿਲਕੁਲ। ਹੁਣ ਆਪਾਂ ਦੇਖੋ ਤੁਸੀਂ ਆਏ ਹੈ, ਆਪਾਂ ਨੂੰ ਬਿਲਕੁਲ ਨਹੀਂ ਪਤਾ ਲੱਗਿਆ, ਬਿਲਕੁਲ ਵੀ ਫੀਲਿੰਗ ਨਹੀਂ ਆਉਂਦੀ।
ਪਤਾ ਨਹੀਂ ਲੱਗ ਰਿਹਾ। ਹਾਂ, ਬਿਲਕੁਲ।
ਇਹ ਤਾਂ ਉੱਤੇ ਜਾ ਕੇ ਪਤਾ ਲੱਗਦਾ ਯਾਰ ਹੈ ਇੰਨੀ ਉੱਚੀ ਆ ਗਏ। ਹੁਣ ਆਹ ਦੇਖੋ,
ਤੇ ਸੇਫਟੀ ਦਾ ਕੀ ਕੀਤਾ? ਕਿਉਂਕਿ ਆਮ ਤੌਰ ਤੇ ਬੰਦਾ ਜਦੋਂ ਇੰਨੀ ਉਚਾਈ 'ਤੇ ਜਾਣਾ, ਸੇਫਟੀ ਦਾ ਜ਼ਰੂਰ ਦੇਖਦਾ।
ਆਹ ਦੇਖੋ, ਇਹਨਾਂ ਇਹ ਜਿਹੜੀਆਂ ਇਹਨਾਂ ਦਾ ਸੇਫਟੀ ਸਿਸਟਮ ਹੈ, ਇੱਕ ਤਾਂ ਜੇ ਪਲੇਟਫਾਰਮ ਦੀ ਅਸੀਂ ਗੱਲ ਕਰੀਏ ਤਾਂ ਪਲੇਟਫਾਰਮ ਇਟਸੈਲਫ ਹੀ ਬਹੁਤ ਜ਼ਿਆਦਾ ਸਟੀਲ ਸਟਰਕਚਰ ਹੈਗਾ, ਜ਼ਰਾ ਬਹੁਤ ਸੋਲਿਡ ਹੈ। ਚੇਅਰ ਹੈਗੀਆਂ, ਇਹ ਦੇਖੋ ਘੁੰਮ ਸਕਦੀਆਂ ਇੱਧਰ ਇੱਧਰ ਤੇ ਇੱਧਰ, ਪਿੱਛੇ ਨਹੀਂ ਜਾਂਦੀਆਂ। ਪੈਰ ਰੱਖਣ ਲਈ ਬੜਾ ਵਧੀਆ ਹੈਗਾ। ਤੇ ਬੈਲਟ ਸਿਸਟਮ ਹੈਗਾ ਜਿਹੜਾ, ਇਹ ਬਹੁਤ ਸਟਰੋਂਗ ਬੈਲਟ ਸਿਸਟਮ ਹੈ, ਟੋਟਲੀ ਬੰਨਿਆ ਹੋਇਆ ਹੈਗਾ, ਇਹਦੇ 'ਚ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ।
ਆਪਾਂ ਇਸ ਵੇਲੇ ਕਿੰਨੀ ਉਚਾਈ ਤੇ ਆ ਰਹੇ ਹਾਂ? ਕਿਉਂਕਿ ਹਵਾ ਪੂਰੀ ਵੱਜਣ ਲੱਗੀ ਹੈ।
ਹਾਂ, ਨੱਬੇ ਫੁੱਟ ਦੀ ਉਚਾਈ ਤੇ ਹੈਗੇ ਜੀ ਇਹਨੂੰ।
ਆਪਾਂ ਹੁਣ ਹੈਗੇ ਨੱਬੇ ਫੁੱਟ ਤੇ।
ਤੇ ਆਪਾਂ ਆ ਚੁੱਕੇ ਹਾਂ ਤੇ ਇਸ ਵੇਲੇ ਮੌਸਮ ਕਿਵੇਂ ਲੱਗ ਰਿਹਾ ਉੱਤੇ ਆ ਕੇ?
ਇਹ ਤਾਂ ਦੇਖੋ ਹੁਣ ਸਾਰਾ ਸਾਰਾ Faridkot ਨਜ਼ਰ ਆ ਰਿਹਾ। ਜੱਜ ਸਾਹਿਬ ਦੱਸਣਗੇ। ਜੱਜ ਸਾਹਿਬ, ਕਿਵੇਂ ਲੱਗ ਰਿਹਾ ਜੀ ਤੁਹਾਨੂੰ?
ਤੇ ਨਹੀਂ, ਬੜਾ ਐਕਸਟਰਾਆਰਡਨਰੀ ਜਿਹੜਾ ਹੈਗਾ ਇਹ ਪ੍ਰੋਜੈਕਟ ਆ ਔਰ ਇਹ ਸ਼ਹਿਰ ਦੀ ਖੁਸ਼ਹਾਲੀ ਲਈ ਤੇ ਇੱਥੋਂ ਦੇ ਟੂਰਿਜ਼ਮ ਲਈ ਜਿਹੜਾ ਇਹ ਬਹੁਤ ਸਹਾਈ ਹੋਊਗਾ। ਇੱਕ ਨਵਾਂ ਸ਼ਹਿਰ ਵਸਿਆ ਹੈਗਾ Faridkot, ਪੁਰਾਣਾ ਸ਼ਹਿਰ ਸੀ, ਉੱਥੇ ਕੁਝ ਹੈ ਨਹੀਂ ਸੀ, ਤਾਂ ਡਾਕਟਰ ਸਾਹਿਬ ਤੇ ਬਾਕੀ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇੱਕ ਨਵਾਂ ਕੰਪਲੈਕਸ ਬਣਿਆ ਹੈ ਔਰ ਜਿਹੜਾ ਨਵਾਂ ਆਈਡੀਆ ਲੈ ਕੇ ਆਏ ਆ, ਪਹਿਲਾਂ ਤੁਹਾਨੂੰ welcome ਤੇ ਇਹਨਾਂ ਦਾ ਧੰਨਵਾਦ ਕਿ Faridkot ਲਈ ਇੰਨਾ ਕੁਝ ਲੈ ਕੇ ਆਏ ਆ। ਪਰ ਮੈਨੂੰ ਇਹ ਲੱਗਦਾ ਕਿ ਇਹ ਸ਼ਾਇਦ ਚੰਡੀਗੜ੍ਹ ਵੀ ਹੈਗਾ, ਤਾਂ ਅਸੀਂ ਖਬਰਾਂ 'ਚ ਸੁਣਦੇ ਰਹੇ ਹਾਂ, ਪਰ ਸਾਡੇ ਹੁਣ ਆਪਦੇ ਸ਼ਹਿਰ 'ਚ ਆਇਆ ਹੈਗਾ, ਤੇ ਮੈਨੂੰ ਲੱਗਦਾ ਕਿ ਲੋਕ ਜਿਹੜਾ ਹੈਗਾ ਇਸ ਐਕਸਟਰਾ ਆਰਡੀਨਰੀ ਪ੍ਰੋਜੈਕਟ ਨੂੰ ਜ਼ਰੂਰ ਵੇਖਣ ਆਉਣਗੇ। ਅਸੀਂ ਜਿਹੜਾ ਹੈਗਾ ਸੌ ਮੀਟਰ ਦੀ ਉਚਾਈ ਤੇ ਬੈਠੇ ਹੈਗੇ ਆ ਤੇ ਤੁਸੀਂ ਵੇਖ ਸਕਦੇ ਕਿੰਨਾ ਅਸੀਂ ਰਿਚ ਫੀਲ ਕਰ ਰਹੇ ਹੈਗੇ ਆ ਕਿ ਤੁਹਾਨੂੰ ਆਸ-ਪਾਸ
ਹਿਮਾਚਲ ਵਰਗੀ ਫੀਲਿੰਗ ਨਹੀਂ ਆ ਰਹੀ।
ਤੁਹਾਨੂੰ ਐਂ ਲੱਗ ਰਿਹਾ ਕਿ ਤੁਸੀਂ ਸਮੁੰਦਰ 'ਚ ਕਰੂਜ਼ 'ਚ ਜਾ ਰਹੇ ਹੈਗੇ ਆ, ਵਿੱਚ ਜਿੱਥੇ ਤੁਹਾਨੂੰ ਸੜਕਾਂ ਛੁੜਕਾਂ ਨਹੀਂ ਦੇ ਉੱਪਰੋਂ ਦਿਸਦਾ ਸਾਰਾ ਕੁਝ। ਹੁਣ ਰਾਤ ਦਾ ਵੇਲਾ, ਤੁਹਾਨੂੰ ਸਾਹਮਣੇ ਐਂ ਲੱਗ ਰਿਹਾ ਜਿਵੇਂ ਸਮੁੰਦਰ ਹੈਗਾ। ਤਾਂ ਇੱਕ ਤਾਂ ਰੇਟ ਬੜੇ ਇਹਨਾਂ ਦੇ ਮੈਨੂੰ ਐਂ ਲੱਗਾ ਕਿ ਬੜੇ ਰੀਜ਼ਨੇਬਲ ਹੈਗੇ ਆ ਕਿ ਤੁਸੀਂ ਖਾਣਾ ਸੱਤ ਸੌ ਰੁਪਏ ਜਾਂ ਨੌ ਸੌ ਰੁਪਏ 'ਚ ਖਾ ਸਕਦੇ ਹੋ, ਹਾਲਾਂਕਿ ਇੰਨਾ ਕੁ ਤਾਂ ਰੇਹੜੀ ਤੇ ਵੀ ਬਣ ਜਾਂਦਾ। ਦੂਜੀ ਗੱਲ ਹੈ ਕਿ ਮੈਨੂੰ ਜਿਵੇਂ ਐਂ ਕਹ ਲਓ ਫੋਬੀਆ ਹੈਗਾ ਉਚਾਈ ਤੋਂ, ਪਰ ਮੈਨੂੰ ਡਰ ਨਹੀਂ ਲੱਗ ਰਿਹਾ ਹੈਗਾ। ਮੈਂ ਇਸ ਕਰਕੇ ਲੇਟ ਆਇਆ ਸੀ ਮੈਂ, ਤੇ ਮੈਨੂੰ ਐਂ ਲੱਗ ਰਿਹਾ ਕਿ ਜੇ ਮੈਂ ਪਾਸ ਹੋ ਗਿਆ ਤਾਂ ਸ਼ਹਿਰ ਦੇ ਜਿਹੜੇ ਸਾਰੇ ਬੰਦੇ ਆ ਉਹ ਪਾਸ ਹੋਣਗੇ, ਤੇ ਸ਼ਹਿਰ ਵਾਲੇ ਲੋਕਾਂ ਨੂੰ ਜਿਹੜੇ ਨਵਾਂ ਇੱਕ ਈਵੈਂਟ ਹੈਗਾ ਜਾਂ ਇੱਕ ਨਵੀਂ ਜਿਹੜੀ ਸ਼ੁਰੂਆਤ ਆ ਉਹਦਾ ਸਵਾਗਤ ਕਰਨਾ ਚਾਹੀਦਾ ਔਰ ਸ਼ਹਿਰ ਦੀ ਖੁਸ਼ਹਾਲੀ ਲਈ ਤੇ ਇੱਥੇ ਆਉਣਾ ਚਾਹੀਦਾ ਔਰ ਇਸ ਕੰਪਲੈਕਸ ਦਾ ਜਿਹੜਾ ਜਾਂ ਇਸ ਪ੍ਰੋਜੈਕਟ ਦਾ ਉਹ ਆਨੰਦ ਮਾਣਨਾ ਚਾਹੀਦਾ।
ਮੈਂ ਤਾਂ ਸਮਝਦਾ ਬਹੁਤ ਆਨੰਦ ਆ ਰਿਹਾ ਵਾਕਈ, ਤੇ ਇੱਕ ਬੜੀ ਗੁੱਡ ਫੀਲਿੰਗ ਹੋ ਰਹੀ ਹੈ। ਕਿਤੇ ਰੈਸਟੋਰੈਂਟ 'ਚ ਬਹਿੰਦੇ ਹਾਂ, ਕਿਤੇ ਰੈਸਟੋਰੈਂਟ ਹੀ ਹਵਾ 'ਚ ਆਇਆ ਹੋਇਆ ਹੈ ਨਾ ਜੀ, ਤਾਂ ਉਹ ਇੱਕ ਅਲੱਗ ਹੀ ਮਜ਼ਾ ਹੈ।
ਡਾਕਟਰ ਸਾਹਿਬ, ਇਹ ਜਿਹੜਾ ਪੈਲੀਕਨ ਪਲਾਜ਼ਾ ਵਾਲਾ ਇਹ ਬੋਰਡ ਆ ਤੁਹਾਡਾ, ਆਪਾਂ ਥੱਲੋਂ ਵੀ ਸ਼ਾਟ ਲਿਆ ਸੀ, ਕਿੰਨਾ ਕੁ ਉੱਚਾ ਇਹ ਤੇ ਆਪਾਂ ਉਹਦੇ ਤੋਂ ਉੱਪਰ ਖੜੇ ਆ ਇਸ ਵੇਲੇ?
ਇਹ ਪੈਲੀਕਨ ਪਲਾਜ਼ਾ ਜੀ ਸੱਠ ਫੁੱਟ ਹੈਗਾ। ਸੱਠ ਫੁੱਟ ਤੋਂ ਹੁਣ ਆਪਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਆਪਾਂ ਹੁਣ ਕਿੰਨੀ ਉੱਚੀ ਹੈਗੇ ਹੈ। ਉਹ ਜਿਹੜਾ K F C ਵਾਲਾ ਹੈਗਾ ਉਹ ਅੱਸੀ ਫੁੱਟ ਹੈਗਾ, ਉਹਦੇ ਤੋਂ ਵੀ ਆਪਾਂ ਉੱਪਰ ਹੈ, K F C ਵਾਲਾ ਥੱਲੇ ਨਜ਼ਰ ਆ ਰਿਹਾ ਹੈਗਾ। ਤੇ ਉਹ ਸਾਰਾ ਦੇਖੋ ਨਜ਼ਾਰਾ ਦੇਖੋ ਤੁਸੀਂ ਕਿੰਨਾ ਇਹਦੀ ਜਿਹੜੀ ਅਲੌਕਿਕ ਇੱਕ ਸੀਨ ਜਿਹੜਾ ਬਣ ਰਿਹਾ, ਜ਼ਿਆਦਾ ਮਾਡਲ ਨਹੀਂ ਤਾਂ ਨਹੀਂ ਤੁਹਾਨੂੰ ਮੈਂ ਕਹੂੰਗਾ। ਤੇ ਜਿਹੜਾ ਆਪਣਾ ਪ੍ਰੋਜੈਕਟ ਵੀ ਹੈਗਾ ਸਾਰਾ, ਜਿਹੜਾ ਆਪਣਾ K F C ਹੈ, ਬਰਿਸ਼ਤਾ ਹੈ, ਇਹਦਾ ਇੱਕ ਉੱਪਰੋਂ ਐਂ ਲੱਗ ਰਿਹਾ ਇਹ ਇੱਕ ਜਿਵੇਂ ਹਵਾ ਦੇ ਵਿੱਚੋਂ ਏਰੀਅਲ ਵਿਊ ਹੁੰਦਾ, ਜਿਵੇਂ ਤੁਸੀਂ ਹੈਲੀਕਾਪਟਰ ਤੇ ਜਾਂਦੇ ਜਾਂਦੇ ਵਿਊ ਲੈਂਦੇ ਹੋ, ਤੇ ਬੜਾ ਮਜ਼ਾ ਆਉਂਦਾ ਹੈ।
ਏਰੀਅਲ ਵਿਊ ਹੈ।
ਇੱਥੇ ਆ ਕੇ ਤਾਂ ਮੈਨੂੰ ਤਾਂ ਚੰਦਰਮਾ ਵੀ ਬਹੁਤ ਸੋਹਣਾ ਲੱਗ ਰਿਹਾ।
ਹਾਂ।
ਨੇੜੇ ਤੇੜੇ ਆਪਣੇ ਗੰਗਾ ਨਗਰ ਹੈ।